ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਪਿੰਕੀ ਦਾ ਕਿਸੇ ਹੋਰ ਨਾਲ ਚੱਕਰ ਬਾਰੇ ਕਵਲ ਨੂੰ ਲੱਗ ਜਾਂਦਾ ਹੈ ਪਤਾ ਤੇ ਇਹ ਸਾਰੀਆਂ ਗੱਲਾਂ ਕਵਲ ਨੂੰ ਕੌਣ ਦੱਸਦਾ ਹੈ, ਇਸ ਦੀ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੂਗੀ। ਵੀਡੀਓ ਨੂੰ ਪੂਰੀ ਦੇਖਿਓ ਤੇ ਚੰਗੀ ਲੱਗੇ ਤਾਂ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਪਿੰਕੀ ਕਵਲ ਤੇ ਮੰਮੀ ਦੇ ਘਰੋਂ ਜਾਣ ਤੋਂ ਬਾਅਦ ਫੋਨ ਤੇ ਲੱਗੀ ਰਹਿੰਦੀ ਹੈ ਤੇ ਸਾਹਿਬ ਨੂੰ ਨਾ ਤਾਂ ਉਹ ਰੋਟੀ ਦਿੰਦੀ ਹੈ ਤੇ ਨਾ ਹੀ ਉਸ ਨਾਲ ਖੇਲਦੀ ਹੈ। ਉਹ ਸਾਹਿਬ ਦੇ ਨੂੰ ਕਹਿ ਦਿੰਦੀ ਹੈ ਕਿ ਤੂੰ ਉੱਥੇ ਜਾ ਕੇ ਇਕੱਲਾ ਖੇਡ ਤੇ ਸਾਹਿਬ ਨੀਚੇ ਜਾ ਕੇ ਖੇਲਦਾ ਹੈ। ਇੰਨੇ ਨੂੰ ਉਸਦੀ ਭੂਆ ਆ ਜਾਂਦੀ ਹੈ, ਜੋ ਕਿ ਕਵਲ ਦੀ ਚਾਚੀ ਹੈ, ਤੇ ਉਹ ਉਸਦੀਆਂ ਸਾਰੀਆਂ ਗੱਲਾਂ ਫੋਨ ਤੇ ਸੁਣ ਲੈਂਦੀ ਹੈ ਤੇ ਉਹ ਹੈਰਾਨ ਰਹਿ ਜਾਂਦੀ ਹੈ ਕਿ ਇਸ ਕੁੜੀ ਨੇ ਵਿਆਹ ਤੋਂ ਪਹਿਲਾਂ ਵਾਲੇ ਮੁੰਡੇ ਨੂੰ ਹਜੇ ਤੱਕ ਨਹੀਂ ਛੱਡਿਆ, ਪਰ ਉਹ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਪਿੰਕੀ ਕਹਿ ਦਿੰਦੀ ਹੈ ਕਿ ਮੈਂ ਕਿਸੇ ਨਾਲ ਨਹੀਂ ਗੱਲ ਕਰ ਰਹੀ ਸੀ, ਤਾਂ ਉਸਦੀ ਭੂਆ ਕਹਿੰਦੀ ਹੈ ਕਿ ਤੂੰ ਮੇਰੇ ਸਿਰ 'ਚ ਵੀ ਸਵਾਹ ਪਵਾਉਣੀ ਹੈ ਤੂੰ, ਜੇ ਕਵਲ ਨੂੰ ਪਤਾ ਲੱਗ ਗਿਆ ਤਾਂ ਉਹਨੇ ਤੈਨੂੰ ਬਿਲਕੁਲ ਵੀ ਨਹੀਂ ਛੱਡਣਾ। ਤੇ ਉਹ ਇਸ ਗੱਲ ਨੂੰ ਨਹੀਂ ਮੰਨਦੀ। ਉਹ ਸਿਰਫ ਇੱਕ ਜਿੱਦ ਲੈ ਕੇ ਬੈਠੀ ਹੋਈ ਹੈ ਕਿ ਮੈਂ ਚੰਡੀਗੜ੍ਹ ਜਾਣਾ ਹੈ। ਜਿਵੇਂ ਕਿ ਫੋਨ 'ਚ ਗੱਲਾਂ ਕਰਦੇ ਹੋਏ ਪਤਾ ਲੱਗ ਹੀ ਰਿਹਾ ਸੀ ਕਿ ਉਹ ਉਸ ਬੰਦੇ ਨੂੰ ਕਹਿ ਰਹੀ ਸੀ ਕਿ ਮੈਂ ਜਲਦੀ ਤੋਂ ਜਲਦੀ ਉੱਥੇ ਆਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਪਰ ਹਜੇ ਕਵਲ ਤੇ ਮੰਮੀ ਨਹੀਂ ਮੰਨ ਰਹੇ। ਤੇ ਦੂਜੇ ਪਾਸੇ ਵਿੱਕੀ ਬਾਹਰ ਜਾਣ ਦਾ ਪਲਾਨ ਬਣਾਉਂਦਾ ਹੈ ਕਿ ਅਸੀਂ ਬਾਹਰ ਜਾ ਕੇ ਘੁੰਮ ਕੇ ਆਉਂਦੇ ਹਾਂ, ਤੇ ਇੰਨੇ ਨੂੰ ਉਸਦੀ ਮੰਮੀ ਆਉਂਦੀ ਹੈ ਤੇ ਗੁੱਸਾ ਹੋ ਜਾਂਦੀ ਹੈ ਕਿ ਤੂੰ ਮੈਨੂੰ ਦਵਾਈ ਤਾਂ ਲਿਆ ਕੇ ਨਹੀਂ ਦਿੰਦਾ ਤੇ ਤੁਹਾਨੂੰ ਬਾਹਰ ਜਾਣ ਦੀ ਲੱਗੀ ਹੋਈ ਹੈ। ਤੇ ਵਿੱਕੀ ਉਹਨਾਂ ਨਾਲ ਜਾ ਕੇ ਉਹਨਾਂ ਦੀ ਦਵਾਈ ਲੈ ਕੇ ਆਉਂਦਾ ਹੈ ਤੇ ਉਹ ਪਰ ਇਸ ਨੂੰ ਨਹੀਂ ਦੱਸ ਸਕਦੀ ਕਿ ਮੈਂ ਕੀ ਗੱਲਾਂ ਸੁਣ ਕੇ ਆਈ ਹਾਂ। ਤੇ ਪ੍ਰੀਤ ਵੀ ਇਸ ਗੱਲ ਦਾ ਗੁੱਸਾ ਕਰਦੀ ਹੈ ਕਿ ਮੰਮੀ ਉੱਧਰ ਦੀ ਲੜਾਈ ਨੂੰ ਸਾਡੇ ਘਰ ਲੈ ਕੇ ਆ ਜਾਂਦੇ ਹਨ, ਗੁੱਸਾ ਉੱਧਰੋਂ ਹੋ ਕੇ ਆਉਂਦੇ ਹਨ ਤੇ ਗੁੱਸਾ ਇੱਥੇ ਆ ਕੇ ਕੱਢ ਦਿੰਦੇ ਹਨ। ਜਦੋਂ ਮੰਮੀ ਤੇ ਕਵਲ ਘਰ ਆਉਂਦੇ ਹਨ ਤਾਂ ਉਹ ਦੇਖਦੇ ਹਨ ਕਿ ਸਾਹਿਬ ਨੀਚੇ ਘੁੰਮ ਰਿਹਾ ਹੁੰਦਾ ਹੈ ਤੇ ਉਹ ਸਾਹਿਬ ਨੂੰ ਪੁੱਛਦੇ ਹਨ ਕਿ ਮੰਮੀ ਕਿੱਥੇ ਹੈ, ਤੇ ਸਾਹਿਬ ਕਹਿੰਦਾ ਹੈ ਕਿ ਮੰਮੀ ਤਾਂ ਸਵੇਰ ਦੀ ਫੋਨ ਤੇ ਲੱਗੀ ਹੋਈ ਹੈ। ਤੇ ਇਹ ਗੱਲ ਸੁਣ ਕੇ ਕਵਲ ਹੈਰਾਨ ਰਹਿ ਜਾਂਦਾ ਹੈ ਤੇ ਉੱਪਰ ਜਾਂਦਾ ਹੈ ਤੇ ਪੁੱਛਦਾ ਹੈ, ਤੂੰ ਕਿਸ ਨਾਲ ਲੱਗੀ ਹੋਈ ਹੈ? ਅਚਾਨਕ ਹੀ ਕਵਲ ਨੂੰ ਸਾਹਿਬ ਨੇ ਦੱਸ ਦਿੱਤਾ ਕਿ ਮੰਮੀ ਕਿਸੇ ਅੰਕਲ ਨਾਲ ਗੱਲ ਕਰ ਰਹੀ ਸੀ, ਜਿਸ ਨਾਲ ਕਵਲ ਦਾ ਸ਼ੱਕ ਯਕੀਨ ਵਿੱਚ ਬਦਲ ਜਾਂਦਾ ਹੈ ਕਿ ਇਹ ਮੈਨੂੰ ਪੱਕਾ ਧੋਖਾ ਦੇ ਰਹੀ ਹੈ। ਹੁਣ ਆਉਣ ਵਾਲੀ ਵੀਡੀਓ 'ਚ ਦੇਖਾਂਗੇ ਕਿ ਕਵਲ ਪਿੰਕੀ ਦਾ ਕੀ ਹਸ਼ਰ ਕਰਦਾ ਹੈ। ਵੀਡੀਓ ਚੰਗੀ ਲੱਗੀ ਤੇ ਸਬਸਕ੍ਰਾਈਬ।